ਕਿਸਾਨੀ ਮੰਗਾਂ ਨੂੰ ਲੈ ਕੇ ਪੰਜਾਬ ਹਰਿਆਣਾ ਬਾਰਡਰ ਤੇ ਸੰਘਰਸ਼ ਕਰ ਰਹੇ ਕਿਸਾਨਾਂ ਤੇ ਹਰਿਆਣਾ ਪੁਲਿਸ ਵੱਲੋਂ ਕੀਤੇ ਗਏ ਲਾਠੀ ਚਾਰਜ, ਕੀਤੇ ਗਏ ਅਤਿਆਚਾਰ ਦੌਰਾਨ ਮਾਰੇ ਗਏ ਪਿੰਡ ਬੱਲੋ ਦੇ ਨੌਜਵਾਨ ਕਿਸਾਨ ਦੀ ਅੱਜ ਬਰਸੀ ਹੈ ਜਿਹੜੀ ਮਨਾਈ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਸਾਂਝੀਆਂ ਕਰ ਲਈਏ ਤੁਹਾਡੇ ਨਾਲ ਕਿ ਇਹ ਕਿਸਾਨ ShubhkaranSingh ਮਾਨ ਜੋ ਪਿੰਡ ਬੱਲੋ ਦਾ ਹੈ, ਜਿਸ ਜੋ ਕਿ ਕਿਸਾਨੀ ਸੰਘਰਸ਼ ਦੌਰਾਨ ਮਾਰਿਆ ਗਿਆ ਸੀ ਤੇ ਇਸ ਦੀ ਇੱਥੇ ਯਾਦਗਾਰ ਆ ਜਿਹੜੀ ਮਨਾਈ ਗਈ ਹੈ। ਇੱਕ ਸਾਲ ਪਹਿਲਾਂ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਇਹਦਾ ਸੰਸਕਾਰ ਵੀ ਇਸੇ ਜਗ੍ਹਾ ਤੇ ਕੀਤਾ ਗਿਆ ਸੀ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਉਸ ਦੀ ਯਾਦ ਵਿੱਚ ਅੱਜ ਸਮਾਗਮ ਰੱਖਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਨੇ ਜਿਹੜੇ ਉਹ ਪੁੱਜੇ ਨੇ। ਇੱਥੇ ਕਿਸਾਨ ਵੀ ਵੱਡੀ ਗਿਣਤੀ ਵਿੱਚ ਨੇ ਜਿਹੜੇ ਇੱਥੇ ਸ਼ਿਰਕਤ ਕਰ ਰਹੇ ਨੇ। ਸਮਾਗਮ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਵੱਡੇ ਟੈਂਟ ਆ ਜਿਹੜਾ ਲਗਾਇਆ ਗਿਆ, ਜਿੱਥੇ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਪੁੱਜਣਾ ਹੈ। ਉੱਥੇ ਹੀ ਕਿਸਾਨ ਆ ਜਿਹੜਾ ਸ਼ੁਭਕਰਨ, ਉਹਦਾ ਪਰਿਵਾਰ ਆ ਜਿਹੜਾ ਉਹ ਵੀ ਸ਼ਿਰਕਤ ਕਰੇਗਾ ਤੇ ਸਟੇਜ ਤੋਂ ਆ ਜਿਹੜੀਆਂ ਤਕਰੀਰਾਂ ਕਿਸਾਨ ਆਗੂਆਂ ਦੀਆਂ ਜਿਹੜੀਆਂ ਅੱਜ ਸੁਣਨ ਨੂੰ ਮਿਲਣਗੀਆਂ। ਕਿਸਾਨ ਆਗੂਆਂ ਵੱਲੋਂ ਇੱਥੇ ਵੱਡੇ ਐਲਾਨ ਨੇ ਜਿਹੜੇ ਉਹ ਵੀ ਕੀਤੇ ਜਾ ਸਕਦੇ ਨੇ, ਕਿਉਂਕਿ ਆਉਣ ਵਾਲੇ ਸੰਘਰਸ਼ ਨੂੰ ਦੇਖਦੇ ਹੋਏ ਜਿਹੜੇ ਕਿਸਾਨ ਆਗੂ ਨੇ ਉਹ ਇੱਥੇ ਵੱਡੇ ਐਲਾਨ ਨੇ ਜਿਹੜੇ ਉਹ ਕਰ ਸਕਦੇ ਨੇ। ਕਿਸਾਨ ਆਗੂ ਵੀ ਇੱਥੇ ਪੁੱਜਣੇ ਸ਼ੁਰੂ ਹੋ ਗਏ ਨੇ। ਕਿਸਾਨ ਆਗੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਅੱਜ ਸਮਾਗਮ ਰਹਿਣ ਵਾਲੇ ਨੇ, ਕਿਸ ਤਰ੍ਹਾਂ ਦੇ ਐਲਾਨ ਨੇ ਜਿਹੜੇ ਇੱਥੋਂ ਕੀਤੇ ਜਾਣ ਵਾਲੇ ਨੇ। ਕਿਸਾਨ ਆਗੂ ਨੇ ਜਿਹੜੇ ਇੱਥੇ ਪੁੱਜੇ ਨੇ, ਗੱਲਬਾਤ ਕਰਦੇ ਆ ਕਿ ਅੱਜ ਸਮਾਗਮ ਨੇ ਜਿਹੜੇ ਕਿਸ ਤਰ੍ਹਾਂ ਦੇ ਰਹਿਣ ਵਾਲੇ ਨੇ। ਸਰ, ਅੱਜ ਬਰਸੀ ਸਮਾਗਮ ਕੀਤਾ ਜਾ ਰਿਹਾ, ਕੌਣ-ਕੌਣ ਸਮਾਗਮਾਂ ਵਿੱਚ ਪੁੱਜੇਗਾ ਜੀ?
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਸ਼ਹੀਦੀ ਸਮਾਗਮ ਆ, ਕਿਉਂਕਿ ਸ਼ਹੀਦ ShubhkaranSingh ਬੱਲੋ ਜਿਹੜੇ ਇੱਕੀ ਫਰਵਰੀ ਨੂੰ ਬੀਜੇਪੀ ਦੀ ਸਰਕਾਰ ਦੇ ਨਾਲ ਗੋਲੀਆਂ ਨਾਲ ਸ਼ਹੀਦ ਹੋ ਗਏ ਸੀ, ਉਹਨਾਂ ਦਾ ਜਿਹੜਾ ਅੱਜ ਸ੍ਰੀ ਅਖੰਡ ਜਾਪ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈ ਗਏ ਨੇ, ਕੀਰਤਨ ਚੱਲ ਰਿਹਾ ਤੇ ਹੁਣ ਜਿਹੜੀ ਪਰਦੇ ਦੀ ਰਸਮ ਆ, ਕਿਉਂਕਿ ਜਿੱਥੇ ਗੈਰ ਰਾਜ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਤੇ ਕੇਐਮਐਮ ਦੇ ਆਗੂ ਸਾਰੇ ਜਦੋਂ ਪਹੁੰਚ ਗਏ, ਉਦੋਂ ਪਰਦੇ ਰਸਮ ਹੋਊਗੀ, ਉਸ ਤੋਂ ਬਾਅਦ ਸਟੇਜ ਚਲਾਈ ਜਾਊਗੀ। ਕਿਉਂਕਿ ਜਿਹੜੇ ਸ਼ਹੀਦ ਨੇ, ਇਹ ਜਿਹੜਾ ਸਾਡਾ ਦਿਨ ਮਨਾਉਣ ਲੱਗੇ, ਇਹ ਕੌਮ ਦੇ ਸਰਮਾਇਆ ਨੇ, ਕਿਉਂਕਿ ਇਹਨਾਂ ਦੀ ਜਿਹੜੀ ਸ਼ਹੀਦੀ ਆ ਬਹੁਤ ਵੱਡੀ ਸ਼ਹੀਦੀ ਹੈ। ਇੱਕੀ ਸਾਲ ਦੇ ਵਿੱਚ ਇਹਨਾਂ ਦੇ ਦਿਲ ਦੇ ਵਿੱਚ ਤਮੰਨਾ ਸੀ ਵੀ ਜਿਹੜੀਆਂ ਅਸੀਂ ਮੰਗਾਂ ਆਪਦੀਆਂ ਅਸੀਂ ਮਨਵਾ ਕੇ ਜਾਣਾ, ਔਰ ਦ੍ਰਿੜ ਸੀ। ਤੇ ਅੱਜ ਜਿਹੜਾ ਮਤਲਬ ਉਹਨਾਂ ਦੀ ਸ਼ਹੀਦੀ ਤੇ ਬਹੁਤ ਬੇਮਿਸਾਲ ਇਕੱਠ ਆ, ਜਿਹੜਾ ਸਰਕਾਰ ਨੂੰ ਵੀ ਚੁਣੌਤੀ ਦੇਊਗਾ ਵੀ ਇਹ ਜਿਹੜੇ ਸ਼ਹੀਦਾਂ ਦੇ ਦਿਨ ਆ, ਇਹ ਅਸੀਂ ਹਰ ਸਾਲ ਮਨਾਇਆ ਕਰਨੇ ਨੇ। ਔਰ ਜੇ ਮੈਂ ਗੱਲ ਕਰਾਂ ਕਿਸਾਨੀ ਦੀ, ਔਰ ਸਰਕਾਰਾਂ ਦਾ ਇੱਥੇ ਪਤਾ ਲੱਗ ਚੁੱਕਾ ਲੋਕਾਂ ਨੂੰ ਵੀ ਸਤੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਵੀ ਇਹਨਾਂ ਦੇ ਇਰਾਦਾ ਖਾਨੀ ਕਿਸਾਨ ਜਾਗੇ ਨਹੀਂ ਸੀ। ਅੱਜ ਇੱਕ ਇੱਕ ਕਿਸਾਨ ਘਰ ਤੋਂ ਜਾਗ ਚੁੱਕਾ, ਅਵੇਅਰਨੈਸ ਹੋ ਚੁੱਕਾ, ਆਪਦੀਆਂ ਮੰਗਾਂ ਮਨਵਾਉਣ ਲਈ, ਆਪਦੇ ਖਿੱਤੇ ਦੀ ਰਾਖੀ ਕਰਨ ਲਈ। ਜਿੱਥੇ ਕਿਸਾਨਾਂ ਨੂੰ ਅੱਜ ਪਤਾ ਕਿ ਸਾਨੂੰ ਲੜਾਈ ਆਪਦੇ ਮੋਢਿਆਂ ਤੇ ਲੜਨੀ ਪੈਣੀ ਆ, ਨਾ ਕਿ ਰਾਜ ਸਰਕਾਰਾਂ ਨੇ ਲੜਨੀ ਆ, ਨਾ ਕੇਂਦਰ ਸਰਕਾਰਾਂ ਨੇ ਲੜਨੀ ਆ।
ਸਾਡੇ ਉਸ ਨੌਜਵਾਨ ਦੇ ਜਿਹੜੇ ਮੋਰਚੇ ਜਮਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜਦੋਂ ਸਰਕਾਰ ਸਾਡੇ ਤੇ ਹਮਲੇ ਕਰ ਰਹੀ ਸੀ, ਗੁਰੂ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਗੋਲੀਆਂ ਛੱਡੀਆਂ ਜਾ ਰਹੀਆਂ ਸੀ, ਉਸ ਵੇਲੇ ਸਾਡਾ ਨੌਜਵਾਨ ਇਹ ਸਾਹਮਣਾ ਕਰ ਰਿਹਾ ਸੀਗਾ, ਕਿਉਂਕਿ ਤੇਰਾਂ ਫਰਵਰੀ, ਚੌਦਾਂ ਫਰਵਰੀ ਦੋ ਦਿਨ ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਅਸੀਂ ਝੱਲੇ ਆ। ਤਾਂ ਇੱਕੀ ਤਰੀਕ ਨੂੰ ਜਿਹੜਾ ਵਿੱਚ ਦੀ ਗੈਪ ਪੈ ਗਿਆ ਸੀ, ਸਰਕਾਰ ਕਹਿੰਦੀ ਸੀ ਗੱਲਬਾਤ ਕਰਾਂਗੇ, ਪਰ ਗੱਲਬਾਤ ਕਿਸੇ ਸਿਰੇ ਨਾ ਸਿੱਟੇ ਲੱਗਣੀ। ਤਾਂ ਇੱਕੀ ਤਰੀਕ ਨੂੰ ਦਿੱਲੀ ਨੂੰ ਅੱਗੇ ਵਧਣਾ ਸੀਗਾ, ਤਾਂ ਉਹ ਬਾਰਡਰਾਂ ਤੇ ਜਿਹੜਾ ਹਰਿਆਣਾ ਸਰਕਾਰ ਨੇ ਗੋਲੀ ਮਾਰ ਕੇ ਸਾਡਾ ਨੌਜਵਾਨ ਸ਼ਹੀਦ ਕਰਤਾ ਸੀ ਸ਼ੁਭਕਰਨ। ਅੱਜ ਉਹਦੀ ਪਹਿਲੀ ਵਰਸੀ ਪਿੰਡ ਬੱਲੋ ਦੇ ਵਿੱਚ ਇੱਥੋਂ ਜੰਮਪਲ ਹੈ, ਤਾਂ ਪੂਰੇ ਭਾਰਤ ਦਾ ਕਿਸਾਨ ਜਿਹੜਾ ਸ਼ਹੀਦ ਐਲਾਨਿਆ ਹੋਇਆ ਪੰਜਾਬ ਸਰਕਾਰ ਨੇ, ਪਰ ਹਜੇ ਤੱਕ ਉਹ ਜਿਹੜੀਆਂ ਇਹਦੀਆਂ ਮੰਗਾਂ ਸੀ ਉਹ ਅਧੂਰੀਆਂ ਨੇ ਪਿੰਡ ਦੀਆਂ, ਚਾਹੇ ਉਹ ਇਹਦੇ ਨਾਂ ਤੇ ਗਰਾਊਂਡ ਲੈਵਲ ਦਾ ਹੋਵੇ, ਚਾਹੇ ਸਕੂ- ਸੜਕ ਬਣਦੀ ਹੋਵੇ, ਸਕੂਲ ਅਪਗ੍ਰੇਡ ਕਰਨ ਦਾ ਹੋਵੇ, ਉਹ ਸਾਰੀਆਂ ਸਮੱਸਿਆ ਜਿਹੜੀਆਂ ਇੱਥੇ ਖੜੀਆਂ ਨੇ। ਅੱਜ ਉਹਦੀ ਪਹਿਲੀ ਵਰਸੀ ਹੈ। ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਪੂਰੇ ਭਾਰਤ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ, ਕਿ ਪਿੰਡ ਬੱਲੋ ਦੇ ਵਿੱਚ ਆਈਏ, ਇਹਨੂੰ ਸਾਡੇ ਨੌਜਵਾਨ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਇਹੀ ਸੱਚੀ ਸ਼ਰਧਾਂਜਲੀ ਹੋਣੀ ਹੈ। ਜਿਹੜੀਆਂ ਮੰਗਾਂ ਦੀ ਖਾਤਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਤੇ ਉਸੇ ਮੰਗਾਂ ਦੀ ਖਾਤਰ ਇਹਨੇ ਜਾਨ ਦਿੱਤੀ ਹੈ। ਤਾਂ ਆਓ ਹੰਭਲਾ ਮਾਰ ਕੇ ਇਕੱਠ ਕਰਕੇ ਇਸ ਪਰਿਵਾਰ ਨੂੰ, ਉਹ ਸਾਡੇ ਨੌਜਵਾਨ ਨੂੰ, ਪਰਿਵਾਰ ਨੂੰ ਹੌਸਲਾ ਹੋਵੇ ਕਿ ਜਿਹੜੇ ਨੌਜਵਾਨ ਨੇ ਸਾਡੀ ਸ਼ਹੀਦੀ ਦਿੱਤੀ ਹੈ ਸਾਡੇ ਕਿਸਾਨ ਪਰਿਵਾਰ ਲਈ। ਤਾਂ ਅੱਜ ਕਿਸਾਨ ਪਰਿਵਾਰ ਇੱਥੇ ਆਇਆ, ਸ਼ਰਧਾ ਦੇ ਫੁੱਲ ਭੇਟ ਕਰ ਲਏ।
ਅੱਜ ਸ਼ਹੀਦ ਸ਼ੁਭਕਰਨ ਨੂੰ ਇੱਕ ਸਾਲ ਹੋ ਗਏ ਸ਼ਹੀਦੀ ਪ੍ਰਾਪਤ ਕੀਤੀ ਨੂੰ ਔਰ ਅੱਜ ਉਹਨਾਂ ਦੀ ਬਰਸੀ ਪਿੰਡ ਬੱਲੋ ਵਿਖੇ ਮਨਾਈ ਜਾ ਰਹੀ ਹੈ। ਔਰ ਸਮੁੱਚੇ ਨਗਰ ਵੱਲੋਂ, ਸਮੁੱਚੀਆਂ ਕਮੇਟੀਆਂ ਵੱਲੋਂ, ਜਿਵੇਂ ਸਾਡੇ ਪ੍ਰਧਾਨ ਜੀ ਸਾਰੇ ਖੜ੍ਹੇ ਨੇ, ਸਮੁੱਚੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਔਰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਇਆ ਜਾ ਰਿਹਾ, ਯੋਗਦਾਨ ਪਾਇਆ ਪਾਇਆ ਜਾ ਰਿਹਾ। ਔਰ ਇਸ ਤੋਂ ਬਾਅਦ ਜਿਹੜਾ ਹੈਗੇ ਦੋਨੇ ਫੋਰਮਾਂ ਦਾ ਬਹੁਤ ਵੱਡਾ ਇਕੱਠ ਅੱਜ ਇਸ ਬੱਲੋ ਦੀ ਧਰਤੀ 'ਤੇ ਕੀਤਾ ਜਾ ਰਿਹਾ ਔਰ ਵੱਧ ਚੜ੍ਹ ਕੇ ਕਿਸਾਨ ਪਹੁੰਚ ਰਹੇ ਹੈ। ਜੇਕਰ ਲਗਭਗ ਲਾਈਏ ਤਾਂ ਪੱਚੀ ਤੋਂ ਤੀਹ ਹਜ਼ਾਰ ਕਿਸਾਨ ਇਕੱਲੇ ਬਠਿੰਡੇ ਜ਼ਿਲ੍ਹੇ 'ਚੋਂ ਪਹੁੰਚ ਰਹੇ ਔਰ ਇਹ ਯਾਦਗਾਰਾਂ ਸਾਡੇ ਸ਼ਹੀਦਾਂ ਦੀਆਂ ਸਾਨੂੰ ਬਣਨੀਆਂ ਚਾਹੀਦੀਆਂ। ਔਰ ਸਟੈਚੂ ਲਾਇਆ ਗਿਆ ਜੋ ਇੱਥੇ ਜਥੇਬੰਦੀ ਵੱਲੋਂ ਬਹੁਤ ਵੱਡਾ ਪ੍ਰਬੰਧ ਜਿਹੜਾ ਆਏ ਸਾਲ ਇੱਥੇ ਜੋ ਯਾਦਗਾਰ ਦੇ ਉੱਤੇ ਆਏ ਸਾਲ ਬਰਸੀ ਮਨਾਇਆ ਜਾਇਆ ਕਰ ਕਰੇਗੀ। ਔਰ ਇਸ ਦੇ ਸੰਬੰਧ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਦਾ ਜਿਹੜਾ ਯੋਗਦਾਨ ਹੈ ਇਸ ਸੰਘਰਸ਼ ਦੇ ਵਿੱਚ, ਉਹ ਕਿਸੇ ਦਾ ਸਾਨੀ ਨਹੀਂ, ਨੇੜੇ ਤੇੜੇ ਵੀ ਉਸਦੇ ਕੋਈ ਸਾਨੀ ਨਹੀਂ ਹੈਗਾ। ਉਹ ਜੋ ਜੋ ਉਹਨਾਂ ਨੇ ਕੁਰਬਾਨੀ ਦਿੱਤੀ ਹੈ ਔਰ ਉਸ ਸੰਘਰਸ਼ ਨੂੰ, ਕਿਸਾਨੀ ਸੰਘਰਸ਼ ਨੂੰ, ਜ਼ਮੀਨਾਂ ਬਚਾਉਣ ਦੇ ਕਿਸਾਨੀ ਸੰਘਰਸ਼ ਨੂੰ ਉਹ ਜਿਸ ਲੈਵਲ 'ਤੇ ਲੈ ਕੇ ਗਏ ਹੈ। ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਜਿਵੇਂ ਮਰਨ ਵਰਤ 'ਤੇ ਬੈਠੇ ਹੈ, ਉਹ ਆਪਣੇ ਵੱਲੋਂ ਬਹੁਤ ਵੱਡਾ ਸੰਘਰਸ਼ ਉਹਨਾਂ ਨੇ ਸਾਰੇ ਹਿੰਦੁਸਤਾਨ ਪੱਧਰ ਦਾ ਵਿੱਢਿਆ ਹੋਇਆ। ਸੋ ਇਸ ਸੰਘਰਸ਼ ਦੇ ਵਿੱਚ ਜੋ ਕੁਰਬਾਨੀਆਂ ਰਾਹੀਂ ਇਹ ਇਤਿਹਾਸ ਸਿਰਜਿਆ ਜਾ ਰਿਹਾ ਹੈ, ਮੈਨੂੰ ਨਹੀਂ ਲੱਗਦਾ ਕਿ ਇਸ ਲੈਵਲ ਦਾ ਇਤਿਹਾਸ ਇਸ ਤੋਂ ਪਹਿਲਾਂ ਕਦੇ ਕਿਸਾਨੀ ਸੰਘਰਸ਼ ਵਿੱਚ ਸਿਰਜਿਆ ਗਿਆ।
ਮੀਟਿੰਗ ਰੱਖੀ ਗਈ ਹੈ ਕੇਂਦਰ ਸਰਕਾਰ ਨਾਲ ਕਿਸਾਨੀ ਮੰਗਾਂ ਨੂੰ ਲੈ ਕੇ, ਉਹ ਉਸ ਤੇ ਵੀ ਵਿਚਾਰ ਚਰਚਾ ਜਿਹੜੀ ਅੱਜ ਕੀਤੀ ਜਾ ਸਕਦੀ ਹੈ। ਮਨੀਸ਼ ਗਰਗ, PTC News, ਪਿੰਡ ਬੱਲੋ, ਬਠਿੰਡਾ।